ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ ਸਵਾਗਤ ਹੈ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਸੀਂ ਆਪਣੇ ਸੱਜਣ ਮਿੱਤਰ ਰਿਸ਼ਤੇਦਾਰਾਂ ਨਾਲ ਸਾਡੇ ਚੈਨਲ ਨੂੰ ਵੀ ਜ਼ਰੂਰ ਸ਼ੇਅਰ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਨਵੇਂ ਤੋਂ ਨਵੇਂ ਰਿਸ਼ਤੇ ਉਹਨਾਂ ਤੱਕ ਵੀ ਲੋੜੀਂਦਾ ਪਹੁੰਚ ਸਕਣ ਜੀ। ਅਸੀਂ ਇਸ ਚੈਨਲ ਤੇ ਪੰਜਾਬੀ, ਹਿੰਦੂ, ਸਿੱਖ ਅਤੇ ਹਰ ਜਾਤੀ ਵਰਗ ਦੇ ਰਿਸ਼ਤੇ ਲੈ ਕੇ ਆਉਂਦੇ ਹਾਂ। ਜੇਕਰ ਤੁਸੀਂ ਵੀ ਰਿਸ਼ਤੇ ਦੀ ਕੋਈ ਐਡ ਦੇਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਅਠਾਨਵੇਂ ਪੰਜ ਸੌ ਤਰਵੰਜਾ ਪਚਾਨਵੇਂ ਛੇ ਇਕਿਆਲੀ 'ਤੇ ਜੀ। ਸਾਡਾ ਕੰਮ ਹੈ ਜੀ ਰਿਸ਼ਤੇ ਦੀ ਐਡ ਦੇਣਾ। ਅਗਰ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਸਾਡੇ ਇਸ YouTube channel ਤੋਂ, ਤਾਂ ਉਸ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ। ਸਭ ਤੋਂ ਪਹਿਲਾਂ ਜੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਇਸ ਗੁਰਪੁਰਬ ਦਿਵਸ ਦੀਆਂ ਜੀ। ਆਸ਼ਾ ਕਰਦੇ ਹਾਂ ਕਿ ਇਹ ਤਿਉਹਾਰ ਤੁਹਾਡੇ ਸਾਰਿਆਂ ਦੇ ਲਈ ਬਹੁਤ ਹੀ ਵਧੀਆ ਰਵੇ ਔਰ ਖੁਸ਼ੀਆਂ ਭਰਿਆ ਹੋਵੇ ਜੀ। ਸਿੱਖ ਧਰਮ ਦੇ ਵਿੱਚ ਇਹ ਦਿਨ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ। ਇਸ ਦਿਨ ਦੇ ਮੌਕੇ ਤੇ ਅਸੀਂ ਸਪੈਸ਼ਲੀ ਜੱਟ ਸਿੱਖ ਫੈਮਿਲੀ ਦੇ ਲੜਕੇ ਅਤੇ ਲੜਕੀਆਂ ਜੋ ਕਿ ਐਨ ਆਰ ਆਈ ਹਨ, ਪੰਜਾਬ ਤੋਂ ਬਿਲੋਂਗ ਕਰਦੇ ਹਨ ਪਰ ਐਨ ਆਰ ਆਈ ਹਨ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ, ਕੋਈ ਯੂ ਐਸ ਏ ਦੇ ਵਿੱਚ ਵਸਿਆ ਹੈ, ਅਸੀਂ ਉਹਨਾਂ ਦੇ ਰਿਸ਼ਤੇ ਲੈ ਕੇ ਆਏ ਹਾਂ ਤੁਹਾਡੇ ਲਈ। ਸਭ ਤੋਂ ਪਹਿਲਾ ਰਿਸ਼ਤਾ ਹੈ ਜੀ ਪਟਿਆਲਾ ਸਿਟੀ ਤੋਂ। ਸਭ ਤੋਂ ਪਹਿਲਾ ਰਿਸ਼ਤਾ ਹੈ ਜੀ, ਇਹ ਲੜਕਾ ਪਟਿਆਲਾ ਸਿਟੀ ਤੋਂ ਬਿਲੋਂਗ ਕਰਦਾ ਹੈ। ਲੜਕਾ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਅਠਾਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਲੜਕੇ ਦਾ ਕੰਮ ਹੈ ਜੀ ਉੱਥੇ ਟਰੱਕ ਡਰਾਈਵਿੰਗ ਦਾ, ਪਲੱਸ ਲੜਕਾ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਇਸ ਦਾ ਪੂਰੇ ਦਾ ਪੂਰਾ ਪਰਿਵਾਰ ਬਹੁਤ ਹੀ ਵੈਲ ਸੈਟਿਡ ਹੈ ਜੀ ਉੱਥੇ ਕੈਨੇਡਾ ਦੇ ਵਿੱਚ ਜੀ। ਅਗਰ ਗੱਲ ਕਰਦੇ ਹਾਂ ਇਸ ਦੇ ਮਾਤਾ ਪਿਤਾ ਦੀ ਜੀ, ਤਾਂ ਇਸ ਦੇ ਮਾਤਾ ਸ਼੍ਰੀ ਹਾਊਸ ਵਾਈਫ ਹਨ ਔਰ ਇਸ ਦੇ ਪਿਤਾ ਸ਼੍ਰੀ ਰਿਟਾਇਰਡ ਹਨ ਗੌਰਮੈਂਟ ਜੋਬ ਤੋਂ ਜੀ। ਉਹਨਾਂ ਦਾ ਵੀਜ਼ਾ ਵੀ ਜੀ ਨਿਊਜ਼ੀਲੈਂਡ ਦਾ ਲੱਗਾ ਹੋਇਆ ਹੈ, ਕਿਉਂਕਿ ਇਹਨਾਂ ਦੀ ਇੱਕ ਸਿਸਟਰ ਨਿਊਜ਼ੀਲੈਂਡ ਦੇ ਵਿੱਚ ਮੈਰਿਡ ਹੈ ਔਰ ਨਿਊਜ਼ੀਲੈਂਡ ਦੇ ਵਿੱਚ ਪੀ ਆਰ ਹੈ। ਅਤੇ ਇਹਨਾਂ ਦੇ ਜਿਹੜੇ ਮਾਤਾ ਪਿਤਾ ਹਨ ਲੜਕੇ ਦੇ ਜੀ, ਉਹ ਆਪਣੀ ਧੀ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਰਹਿ ਰਹੇ ਹਨ ਮਲਟੀਪਲ ਵੀਜ਼ੇ 'ਤੇ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਪੰਜਾਬ ਤੋਂ ਬਿਲੋਂਗ ਕਰਦੀ ਹੋਵੇ, ਚਾਹੇ ਉਹ N R I Canada the P R ਹੋਵੇ, ਚਾਹੇ ਵਰਕ ਪਰਮਿਟ 'ਤੇ ਹੋਵੇ, ਚਾਹੇ ਉਹ ਸਟੱਡੀ ਵੀਜ਼ੇ 'ਤੇ ਗਈ ਹੋਵੇ। ਲੜਕੀ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਔਰ ਪੜ੍ਹੀ ਲਿਖੀ ਹੋਵੇ ਅਤੇ ਨਾਲ ਸੋਹਣੀ ਅਤੇ ਸੁਨੱਖੀ ਹੋਵੇ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਥੱਲੇ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ। ਅੱਜ ਵੀਡੀਓ ਜ਼ਰੂਰ ਲੰਮੀ ਹੋਵੇਗੀ ਜੀ, ਕਿਉਂਕਿ ਅੱਜ ਸਾਰੇ ਐਨ ਆਰ ਆਈ ਵੀਰ ਤੇ ਭੈਣਾਂ ਦੇ ਰਿਸ਼ਤੇ ਹਨ। ਲਾਸਟ ਤੱਕ ਵੀਡੀਓ ਦੇ ਬਣੇ ਰਹੋ ਜ਼ਰੂਰ, ਕਿਉਂਕਿ ਲਾਸਟ ਤੇ ਅਸੀਂ ਭੈਣਾਂ ਦੇ ਰਿਸ਼ਤੇ ਵੀ ਲੈ ਕੇ ਆ ਰਹੇ ਹਾਂ ਜੀ। ਬਿਲਕੁਲ ਬਹੁਤ ਸਾਰੀਆਂ ਭੈਣਾਂ ਜੋ ਕਿ ਐਨ ਆਰ ਆਈ ਹਨ ਔਰ ਉੱਥੇ ਪੀ ਆਰ ਹਨ। ਅੱਜ ਦਾ ਅਗਲਾ ਰਿਸ਼ਤਾ ਹੈ ਜੀ ਆਸਟ੍ਰੇਲੀਆ ਤੋਂ ਲੜਕੇ ਦਾ ਜੀ, ਜੋ ਕਿ ਪੀ ਆਰ ਹੈ ਜੀ। ਇਹ ਲੜਕਾ ਅੰਮ੍ਰਿਤਸਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਇਸ ਦਾ ਜਨਮ ਉੱਨੀ ਸੌ ਇਕਾਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਨੌ ਇੰਚ ਹੈ ਜੀ। ਲੜਕੇ ਨੇ ਸਟੱਡੀ ਬਹੁਤ ਹੀ ਵਧੀਆ ਕੀਤੀ ਹੋਈ ਹੈ ਜੀ। ਅਗਰ ਗੱਲ ਕਰਦੇ ਹਾਂ ਇਸ ਦੀ ਪਰਿਵਾਰ ਦੀ, ਤਾਂ ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਰਾਜ ਮਿਸਤਰੀ ਦਾ ਕੰਮ ਕਰਦੇ ਹਨ, ਉਹ ਵੀ ਠੇਕੇਦਾਰ ਹਨ, ਔਰ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਉਹ ਹਾਊਸ ਵਾਈਫ ਹਨ। ਇਹ ਲੜਕਾ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦੀਆਂ ਦੋ ਭੈਣਾਂ ਹਨ। ਇੱਕ ਭੈਣ ਮੈਰਿਡ ਹੈ ਸਿਡਨੀ ਦੇ ਵਿੱਚ, ਆਸਟ੍ਰੇਲੀਆ ਪੀ ਆਰ ਹੈ ਜੀ। ਇੱਕ ਭੈਣ ਯੂ ਐਸ ਏ ਦੇ ਵਿੱਚ ਮੈਰਿਡ ਹੈ ਜੀ, ਉਹ ਵੀ ਉੱਥੇ ਆਪਣੇ ਘਰ ਦੇ ਵਿੱਚ ਰਾਜੀ ਖੁਸ਼ੀ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਰਾਮਗੜੀਆ ਪਰਿਵਾਰ ਤੋਂ ਹੋਵੇ ਜਾਂ ਕਿਸੇ ਅਦਰ ਕਾਸਟ ਤੋਂ ਵੀ ਹੋਵੇ ਜੀ। ਲੜਕੀ ਨੇ ਬੀ ਐਸ ਸੀ ਨਰਸਿੰਗ ਕੀਤੀ ਹੋਵੇ ਜੀ ਜਾਂ ਬੀ ਡੀ ਐਸ ਦਾ ਕੋਈ ਕੋਰਸ ਕੀਤਾ ਹੋਵੇ। ਲੜਕੀ ਪੰਜਾਬ ਤੋਂ ਹੋਵੇ ਤਾਂ ਚੰਗੀ ਪੜ੍ਹੀ ਲਿਖੀ ਹੋਵੇ ਜੀ। ਅਗਰ ਆਸਟ੍ਰੇਲੀਆ ਤੋਂ ਹੈ ਜਾਂ ਕੈਨੇਡਾ ਤੋਂ ਹੈ ਤਾਂ ਵੀ ਇਹ ਪਰਿਵਾਰ ਬਿਲਕੁਲ ਰਿਸ਼ਤੇ ਦੇ ਜੋੜਨ ਦੇ ਲਈ ਉਸ ਪਰਿਵਾਰ ਦੇ ਨਾਲ ਹੱਥ ਵੰਡਾਏਗਾ ਜੀ। ਲੜਕੀ ਪੰਜਾਬ ਤੋਂ ਹੈ ਤਾਂ ਪੜ੍ਹੀ ਲਿਖੀ ਹੋਵੇ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅਗਲਾ ਰਿਸ਼ਤਾ ਵੀ ਜੀ ਐਨ ਆਰ ਆਈ ਵੀਰ ਜੋ ਕਿ ਕੈਨੇਡਾ ਤੋਂ ਪੀ ਆਰ ਹੈ ਜੀ। ਲੜਕਾ ਮੋਗਾ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ ਔਰ ਲੜਕਾ ਜੱਟ ਸਿੱਖ ਫੈਮਿਲੀ ਦੇ ਨਾਲ ਸੰਬੰਧ ਰੱਖਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਛਿਆਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਦਸ ਇੰਚ ਹੈ ਜੀ। ਇਹ ਪਰਿਵਾਰ ਪੂਰੇ ਦਾ ਪੂਰਾ ਵੈਜੀਟੇਰੀਅਨ ਹੈ, ਸ਼ੁੱਧ ਸ਼ਾਕਾਹਾਰੀ ਹੈ ਜੀ। ਲੜਕੇ ਦਾ ਕੰਮ ਐਪਲ ਸਟੋਰ ਦੇ ਵਿੱਚ ਐਡਵਾਈਜ਼ਰ ਹੈ ਜੀ। ਲੜਕੇ ਦੀ ਅਗਰ ਪਰਿਵਾਰ ਦੀ ਗੱਲ ਕਰਦੇ ਹਾਂ ਤਾਂ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਕੈਨੇਡਾ ਦੇ ਪੀ ਆਰ ਹਨ। ਇਸ ਦੇ ਪਿਤਾ ਸ਼੍ਰੀ ਹਨ, ਉਹ ਵੀ ਕੈਨੇਡਾ ਦੇ ਵਿੱਚ ਪੀ ਆਰ ਹਨ ਜੀ। ਇਸ ਦਾ ਬ੍ਰਦਰ ਹੈ ਜੀ ਇੱਕ, ਉਹ ਵੀ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਘਰ-ਬਾਰ ਇਹਨਾਂ ਦਾ ਉੱਥੇ ਆਉਂਦਾ ਹੈ ਜੀ। ਦੋਵੇਂ ਭਰਾ ਕੈਨੇਡਾ ਦੇ ਪੀ ਆਰ ਹਨ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਕੈਨੇਡਾ ਤੋਂ ਪੀ ਆਰ ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ। ਲੜਕੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ। ਲੜਕੀ ਦਾ ਪਰਿਵਾਰ ਚੰਗਾ ਹੋਵੇ। ਲੜਕੀ ਸੋਹਣੀ ਤੇ ਸੁਨੱਖੀ ਔਰ ਪੜ੍ਹੀ ਲਿਖੀ ਹੋਣੀ ਚਾਹੀਦੀ ਹੈ। ਇਸ ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ।
ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ ਤੇ ਜੀ। ਅਗਲਾ ਰਿਸ਼ਤਾ ਵੀ ਹੈ ਜੀ, ਜੋ ਕਿ ਐਨ ਆਰ I Veer Canada ਤੋਂ ਵਰਕ ਪਰਮਿਟ ਤੇ ਹੈ ਜੀ। ਇਹ ਲੜਕਾ ਤਰਨ ਤਾਰਨ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਜੱਟ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ ਜੀ। ਜਨਮ ਉੱਨੀ ਸੌ ਅਠਾਨਵੇਂ ਸੰਨ ਦਾ ਹੈ ਜੀ। ਕੱਦ ਛੇ ਫੁੱਟ ਦੋ ਇੰਚ ਹੈ ਜੀ। ਬਹੁਤ ਹੀ ਸੋਹਣਾ ਤੇ ਸੁਨੱਖਾ ਗੱਭਰੂ ਹੈ ਜੀ। ਲੜਕੇ ਨੇ ਪੜ੍ਹਾਈ ਬਹੁਤ ਹੀ ਵਧੀਆ ਕੀਤੀ ਹੋਈ ਹੈ ਜੀ। ਗੱਲ ਕਰਦੇ ਅਗਰ ਇਸਦੇ ਪਰਿਵਾਰ ਦੀ ਤਾਂ ਇਸਦੇ ਮਾਤਾ ਸ਼੍ਰੀ ਹਨ ਔਰ ਇਸਦੇ ਪਿਤਾ ਸ਼੍ਰੀ ਹਨ। ਮਾਤਾ ਸ਼੍ਰੀ ਇਹਨਾਂ ਦੇ ਹਾਊਸ ਵਾਈਫ ਹਨ, ਪਿਤਾ ਸ਼੍ਰੀ ਇਹਨਾਂ ਦੇ ਖੇਤੀਬਾੜੀ ਸੰਭਾਲਦੇ ਹਨ ਜੀ। ਇਹਨਾਂ ਦਾ ਮਾਤਾ ਪਿਤਾ ਦਾ ਦੋਵਾਂ ਦਾ ਕੈਨੇਡਾ ਦਾ ਵੀਜ਼ਾ ਵੀ ਲੱਗਾ ਹੋਇਆ ਜੀ। ਇਸ ਦੀ ਇੱਕ ਭੈਣ ਹੈ ਜੀ, ਜੋ ਕਿ ਅਨਮੈਰਿਡ ਹੈ, ਉਹ ਸਟੱਡੀ ਵੀਜ਼ਾ ਤੇ ਵੀ ਹੈਗੀ ਹੈ ਜੀ। ਇਸ ਲੜਕੇ ਨੂੰ ਛੇ ਕਿੱਲੇ ਜ਼ਮੀਨ ਵੀ ਆਂਦੀ ਹੈ ਜੀ। ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਇਸ ਟਾਈਮ ਰਹਿ ਰਿਹਾ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਔਰ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਅਗਰ ਲੜਕੀ ਚੰਗੀ ਪੜ੍ਹੀ ਲਿਖੀ ਹੈ ਤੇ ਅਦਰ ਕਾਸਟ ਦੇ ਵਿੱਚ ਵੀ ਇਹ ਫੈਮਿਲੀ ਕਰ ਲਵੇਗੀ ਜੀ ਮੈਰਿਜ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ, ਜੋ ਕਿ ਐਨ ਆਰ I Veer Australia ਤੋਂ ਬਿਲੋਂਗ ਕਰਦਾ ਹੈ ਜੀ। ਇਹ ਲੜਕਾ ਮੋਗਾ ਸਿਟੀ ਦੇ ਆਸ-ਪਾਸ ਦੇ ਏਰੀਏ ਦਾ ਰਹਿਣ ਵਾਲਾ ਹੈ ਜੀ। ਲੜਕਾ ਹਿੰਦੂ ਅਰੋੜਾ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਤਰਾਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਛੇ ਫੁੱਟ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਮਾਤਾ ਪਿਤਾ ਦੀ ਤਾਂ ਇਸ ਦੇ ਮਾਤਾ ਸ਼੍ਰੀ ਹਾਊਸ ਵਾਈਫ ਹਨ ਜੀ। ਇਸ ਦੇ ਪਿਤਾ ਸ਼੍ਰੀ ਬਹੁਤ ਹੀ ਵਧੀਆ ਕੰਮਕਾਰ ਦੇ ਵਿੱਚ ਲੱਗੇ ਹੋਏ ਹਨ। ਇਸ ਦੀ ਇੱਕ ਭੈਣ ਹੈ ਜੀ, ਜੋ ਕਿ ਮੈਰਿਡ ਹੈ। ਇਸ ਦਾ ਇੱਕ ਭਰਾ ਹੈ ਜੀ, ਜੋ ਕਿ ਆਸਟ੍ਰੇਲੀਆ ਦੇ ਪਰਥ ਦੇ ਵਿੱਚ ਬਿਲਕੁਲ ਸੈਟਅਪ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਆਸਟ੍ਰੇਲੀਆ ਤੋਂ ਬਿਲੋਂਗ ਕਰਦੀ ਹੋਵੇ। ਲੜਕਾ ਬਹੁਤ ਹੀ ਸੋਹਣਾ ਸੁਨੱਖਾ ਹੈ ਜੀ। ਇਸ ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਲੜਕੀ ਸੋਹਣੀ ਤੇ ਸੁਨੱਖੀ ਔਰ ਪੜ੍ਹੀ ਲਿਖੀ ਹੋਣੀ ਚਾਹੀਦੀ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਨੰਬਰ ਤੇ ਸੰਪਰਕ ਜ਼ਰੂਰ ਕਰਿਓ। ਅੱਜ ਜਿੰਨੇ ਵੀ ਰਿਸ਼ਤੇ ਆਏ ਹਨ ਜੀ, ਉਹ ਸਾਰੇ ਦੇ ਸਾਰੇ ਐਨ ਆਰ ਆਈ ਤੋਂ ਬਿਲੋਂਗ ਹੀ ਕਰਦੇ ਹੋਣਗੇ ਜੀ। ਅਗਲਾ ਰਿਸ਼ਤਾ ਵੀ ਹੈ ਜੀ, ਜੋ ਕਿ ਐਨ ਆਰ ਆਈ ਵੀਰ ਕੈਨੇਡਾ ਤੋਂ ਸਿਟੀਜ਼ਨ ਹੈ ਜੀ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ। ਇਸ ਦਾ ਪਰਿਵਾਰ ਜਲੰਧਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ ਆਪਣਾ ਘਰ-ਬਾਰ ਸੈਟਅਪ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਨੜਿਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਅੱਠ ਇੰਚ ਹੈ ਜੀ। ਲੜਕਾ ਲੜਕੇ ਦੇ ਅਗਰ ਫੈਮਿਲੀ ਦੀ ਗੱਲ ਕਰਦੇ ਹਾਂ ਤਾਂ ਇਸਦੇ ਪਿਤਾ ਸ਼੍ਰੀ ਨਹੀਂ ਹਨ ਜੀ, ਇਸਦੇ ਮਾਤਾ ਸ਼੍ਰੀ ਹੈਗੇ ਹਨ ਔਰ ਲੜਕਾ ਕੱਲਾ ਕੱਲਾ ਹੈ ਜੀ। ਲੜਕੇ ਦੇ ਅਗਰ ਕੰਮ ਦੀ ਗੱਲ ਕਰਦੇ ਹਾਂ ਤਾਂ ਇਹ ਕੈਨੇਡਾ ਦੇ ਵਿੱਚ ਗੌਰਮੈਂਟ ਜੋਬ 'ਤੇ EMPLOYEE ਹੈ ਜੀ, ਜੋ ਕਿ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਬਹੁਤ ਹੀ ਵਧੀਆ ਪੋਸਟ 'ਤੇ ਕੰਮ ਕਰ ਰਿਹਾ ਜੀ। ਲੜਕੇ ਦਾ ਬਹੁਤ ਹੀ ਵਧੀਆ ਸੈਲਰੀ ਪੈਕੇਜ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਕੈਨੇਡਾ ਤੋਂ ਅਗਰ ਸਿਟੀਜ਼ਨ ਹੈ ਜਾਂ ਪੀ ਆਰ ਹੈ ਜਾਂ ਵਰਕ ਪਰਮਿਟ ਹੈ। ਲੜਕੀ ਪੰਜਾਬੀ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਇਸ ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਲੜਕੀ ਸੋਹਣੀ ਤੇ ਸੁਨੱਖੀ ਹੋਵੇ ਔਰ ਪੰਜਾਬੀ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ 'ਤੇ ਜੀ। ਅਗਲਾ ਰਿਸ਼ਤਾ ਵੀ ਹੈ ਜੀ, ਜੋ ਕਿ ਐਨ ਆਰ I Veer Poland ਤੋਂ ਬਿਲੋਂਗ ਕਰਦਾ ਹੈ ਜੀ। ਇਹ ਲੜਕਾ ਸੁਨਿਆਰਾ ਕਾਸਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਨੜਿਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਸੱਤ ਇੰਚ ਹੈ ਜੀ। ਲੜਕਾ ਬਹੁਤ ਹੀ ਸੋਹਣਾ ਤੇ ਸੁਨੱਖਾ ਹੈ ਜੀ ਔਰ ਲੜਕੇ ਦਾ ਕੰਮ ਹੈ ਜੀ ਉੱਥੇ ਸ਼ੈਫ ਦਾ ਜੀ। ਗੱਲ ਕਰਦੇ ਹਾਂ ਅਗਰ ਇਸਦੇ ਮਾਤਾ ਪਿਤਾ ਦੀ ਤਾਂ ਇਸਦੇ ਮਾਤਾ ਔਰ ਪਿਤਾ ਅੰਮ੍ਰਿਤਸਰ ਸਿਟੀ ਤੋਂ ਬਿਲੋਂਗ ਕਰਦੇ ਹਨ। ਉਹ ਅੰਮ੍ਰਿਤਸਰ ਸਿਟੀ ਦੇ ਵਿੱਚ ਹੀ ਰਹਿ ਰਹੇ ਹਨ ਔਰ ਉਹਨਾਂ ਦਾ ਵੀ ਮਲਟੀਪਲ ਵੀਜ਼ਾ ਲੱਗਾ ਹੋਇਆ ਜੀ। ਲੜਕਾ ਕੱਲਾ ਕੱਲਾ ਹੈ ਜੀ ਪਰਿਵਾਰ ਦੇ ਵਿੱਚ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਐਨ ਆਰ I ਹੋਵੇ, ਚਾਹੇ ਉਹ ਪੰਜਾਬ ਤੋਂ ਬਿਲੋਂਗ ਕਰਦੀ ਹੋਵੇ। ਕਾਸਟ ਇਸ਼ੂ ਨਹੀਂ ਹੈ ਜੀ। ਲੜਕੀ ਦਾ ਪਰਿਵਾਰ ਚੰਗਾ ਹੋਵੇ ਔਰ ਲੜਕੀ ਪੜ੍ਹੀ ਲਿਖੀ ਤੇ ਸੋਹਣੀ ਤੇ ਸੁਨੱਖੀ ਹੋਵੇ ਜੀ। ਅਗਰ ਲੜਕੀ ਨੇ ਬੀ ਐਸ ਸੀ ਨਰਸਿੰਗ 'ਚ ਕੀਤੀ ਹੋਈ ਹੈ ਤਾਂ ਬਹੁਤ ਹੀ ਵਧੀਆ ਹੈ ਜੀ। ਲੜਕਾ ਖੁਦ ਪੈਸਾ ਖਰਚ ਕੇ ਉਹਨੂੰ ਆਪਣੇ ਨਾਲ ਵੀ ਲੈ ਕੇ ਜਾਣ ਲਈ ਰੈਡੀ ਹੈ ਜੀ। ਲੜਕੇ ਦਾ ਜਰਮਨੀ ਦਾ ਵੀਜ਼ਾ ਵੀ ਲੱਗਾ ਹੋਇਆ ਹੈ ਔਰ ਪਲੱਸ ਇਸ ਦੇ ਕੋਲ ਤੇਤੀ ਹੋਰ ਕੰਟਰੀਆਂ ਦੇ ਵੀਜ਼ੇ ਵੀ ਲੱਗੇ ਹੋਏ ਹਨ ਔਰ ਤੇਤੀ ਹੋਰ ਕੰਟਰੀਆਂ ਦਾ ਵੀ ਇਹ ਕਿਸੇ ਵੀ ਕੰਟਰੀ ਦੇ ਵਿੱਚ ਜਾ ਸਕਦਾ ਹੈ। ਇਸ ਪਰਿਵਾਰ ਦੀ ਅਗਰ ਤੁਹਾਨੂੰ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਚਾਹੀਦੀ ਹੈ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਇਹ ਪਰਿਵਾਰ ਬਹੁਤ ਹੀ ਵਧੀਆ ਹੈ ਔਰ ਚੰਗਾ ਹੈ ਜੀ। ਲੋ ਜੀ, ਸਾਰਿਆਂ ਦੇ ਇੰਤਜ਼ਾਰ ਦੀਆਂ ਘੜੀਆਂ ਖਤਮ। ਲੜਕਿਆਂ ਦੇ ਰਿਸ਼ਤੇ ਤਾਂ ਜੀ ਪਹਿਲਾਂ ਅੱਜ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਏ। ਜੋ ਵੀ ਲੜਕਿਆਂ ਦਾ ਰਿਸ਼ਤਾ ਤੁਹਾਨੂੰ ਪਸੰਦ ਆਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਜੀ। ਹੁਣ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਅੱਜ ਐਨ ਆਰ I ਭੈਣਾਂ ਦੇ ਰਿਸ਼ਤੇ ਜੀ। ਤੁਸੀਂ ਵੀ ਬਹੁਤ ਹੀ ਟਾਈਮ ਤੋਂ ਉਡੀਕ ਰਹੇ ਸੀ।
ਅਸੀਂ ਇਸ ਖਾਸ ਤਿਉਹਾਰ ਦੇ ਮੌਕੇ ਤੇ ਅੱਜ ਸਾਰੇ ਦੇ ਸਾਰੇ ਪੰਜਾਬੀ ਐਨ ਆਰ ਆਈ ਵੀਰ ਤੇ ਭੈਣਾਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ ਜੋ ਕਿ ਲੜਕੀ ਦਾ ਹੈ ਜੀ। ਇਹ ਲੜਕੀ ਬਠਿੰਡਾ ਸਿਟੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ ਹੈ ਉੱਨੀ ਸੌ ਨੜਿਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਹੈ ਜੀ। ਬਹੁਤ ਹੀ ਸੋਹਣਾ ਤੇ ਸੁਨੱਖੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਕੰਮ ਦੀ ਤਾਂ ਲੜਕੀ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ ਔਰ ਉੱਥੇ ਬਹੁਤ ਹੀ ਵਧੀਆ ਚੰਗੀ ਪੋਸਟ ਤੇ ਇਸ ਟਾਈਮ ਕੰਮ ਕਰ ਰਹੀ ਹੈ ਜੀ। ਗੱਲ ਕਰਦੇ ਹਾਂ ਇਸ ਦੇ ਅਗਰ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਦੇਖ ਰਹੇ ਹਨ। ਇਸ ਪਰਿਵਾਰ ਦੇ ਕੋਲ ਆਪਣੀ ਵੀਹ ਕਿੱਲੇ ਜ਼ਮੀਨ ਵੀ ਹੈ ਜੀ, ਪਲੱਸ ਸ਼ਹਿਰੀ ਪ੍ਰੋਪਰਟੀ ਵੀ ਬਹੁਤ ਹੀ ਵਧੀਆ ਹੈ ਜੀ। ਇਸ ਦਾ ਇੱਕ ਭੈਣ ਹੈ ਜੀ ਜੋ ਕਿ ਅਨਮੈਰਿਡ ਹੈ, ਕੈਨੇਡਾ ਦੇ ਵਿੱਚ ਸਟੱਡੀ ਕਰ ਰਹੀ ਹੈ ਜੀ। ਇਸ ਦਾ ਇੱਕ ਬ੍ਰਦਰ ਹੈ ਜੀ, ਉਹ ਵੀ ਅਨਮੈਰਿਡ ਹੈ, ਉਹ ਵੀ ਕੈਨੇਡਾ ਦੇ ਵਿੱਚ ਸਟੱਡੀ ਕਰ ਰਿਹਾ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਚੰਗਾ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਜੱਟ ਸਿੱਖ ਫੈਮਿਲੀ ਨੂੰ ਸੰਬੰਧ ਰੱਖਦਾ ਹੋਵੇ ਜੀ। ਲੜਕਾ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ ਔਰ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਸੋਹਣਾ ਤੇ ਸੁਨੱਖਾ ਔਰ ਚੰਗੇ ਕੱਦ ਕਾਠ ਵਾਲਾ ਚਾਹੀਦਾ ਹੈ ਜੀ। ਲੜਕੇ ਨੂੰ ਘੱਟੋ ਘੱਟ ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਵੀ ਆਉਂਦੀ ਹੋਵੇ ਜੀ। ਅਗਰ ਇਸ ਪਰਿਵਾਰ ਦੀ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਅਗਲਾ ਰਿਸ਼ਤਾ ਵੀ ਜੀ ਲੜਕੀ ਦਾ ਜੋ ਕਿ ਐਨ ਆਰ ਆਈ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਇਹ ਲੜਕੀ ਕਪੂਰਥਲਾ ਸਿਟੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਰਾਜਪੂਤ ਕਸ਼ਯਪ ਮਹਿਰਾ ਜਾਤੀ ਨਾਲ ਸੰਬੰਧ ਰੱਖਦੀ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਪਚਾਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਲੜਕੀ ਕੈਨੇਡਾ ਦੇ ਵਿੱਚ ਲੈਬ ਟੈਕਨੀਸ਼ੀਅਨ ਦੀ ਜੋਬ ਤੇ ਕੰਮ ਕਰ ਰਹੀ ਹੈ ਜੀ। ਬਹੁਤ ਹੀ ਵਧੀਆ ਜੋਬ ਹੈ ਔਰ ਬਹੁਤ ਹੀ ਵਧੀਆ ਸੈਲਰੀ ਹੈ ਜੀ। ਲੜਕੀ ਦੇ ਅਗਰ ਪਰਿਵਾਰ ਦੀ ਗੱਲ ਕਰਦੇ ਹਾਂ ਤਾਂ ਇਸ ਦੇ ਇੱਕ ਮਾਤਾ ਹਨ ਜੋ ਕਿ ਹਾਊਸ ਵਾਈਫ ਹਨ ਜੀ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਰੇਲਵੇ ਤੋਂ ਰਿਟਾਇਰਡ ਹਨ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ ਅਨਮੈਰਿਡ ਹੈ, ਯੂਕੇ ਦੇ ਵਿੱਚ ਸਟੱਡੀ ਕਰ ਰਹੀ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੀ, ਅਨਮੈਰਿਡ ਹੈ, ਉਹ ਕੈਨੇਡਾ ਦੇ ਵਿੱਚ ਸਟੱਡੀ ਕਰ ਰਿਹਾ ਜੀ। ਇਹ ਪਰਿਵਾਰ ਬਹੁਤ ਹੀ ਵਧੀਆ ਪੜ੍ਹਿਆ ਲਿਖਿਆ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਕੈਨੇਡਾ ਤੋਂ ਪੀ ਆਰ ਹੋਵੇ ਔਰ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਲੜਕੇ ਦਾ ਪਰਿਵਾਰ ਚੰਗਾ ਹੋਵੇ। ਔਰ ਤੁਸੀਂ ਇਸ ਰਿਸ਼ਤੇ ਦੀ ਅਗਰ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ।
ਅੱਜ ਦਾ ਅਗਲਾ ਰਿਸ਼ਤਾ ਹੈ ਜੀ ਜੋ ਕਿ ਲੜਕੀ ਦਾ ਹੈ। ਇਹ ਲੜਕੀ ਰਾਜਪੁਰਾ ਸਿਟੀ ਤੋਂ ਬਿਲੋਂਗ ਕਰਦੀ ਹੈ। ਲੜਕੀ ਰਵਿਦਾਸੀਆ ਫੈਮਿਲੀ ਨਾਲ ਸੰਬੰਧ ਰੱਖਦੀ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਸਤਾਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਛੇ ਇੰਚ ਹੈ ਜੀ। ਲੜਕੀ ਨੇ ਪੜ੍ਹਾਈ ਦੇ ਵਿੱਚ ਬਹੁਤ ਹੀ ਵਧੀਆ ਡਿਗਰੀ ਹਾਸਲ ਕੀਤੀ ਹੋਈ ਹੈ ਜੀ, ਪਲੱਸ ਆਈਲੈਟਸ ਕੀਤੀ ਹੋਈ ਹੈ, ਜਿਸ ਦੇ ਵਿੱਚ ਸਾਢੇ ਛੇ ਬੈਂਡ ਹਨ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸ ਕਰਦੇ ਹਨ। ਇਸ ਦਾ ਇੱਕ ਭਰਾ ਹੈ ਜੀ, ਉਹ ਅਨਮੈਰਿਡ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਐਨ ਆਰ ਆਈ ਵੀਰ ਹੋਵੇ ਜੀ। ਲੜਕੀ ਦਾ ਬਾਹਰ ਜਾਣ ਦਾ ਸੁਪਨਾ ਹੈ ਜੀ। ਲੜਕੀ ਅਗਰ ਲੜਕਾ ਅਗਰ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਤੋਂ ਬਿਲੋਂਗ ਕਰਦਾ ਹੋਵੇ ਜੀ। ਲੜਕੀ ਦਾ ਪਰਿਵਾਰ ਮੈਰਿਜ ਚੰਗੀ ਕਰ ਦੇਵੇਗਾ ਜੀ। ਲੜਕੀ ਨੂੰ ਬਾਹਰ ਜਾਣ ਦਾ ਖਰਚ ਜੋ ਉਹ ਲੜਕੇ ਵਾਲੇ ਦਾ ਹੋਵੇਗਾ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਜੀ। ਇਸ ਪਰਿਵਾਰ ਨੂੰ ਜਾਤੀ ਬੰਧਨ ਨਾਲ ਕੋਈ ਵੀ ਦਿੱਕਤ ਨਹੀਂ ਹੈ ਜੀ। ਲੜਕਾ ਕਿਸੇ ਵੀ ਕਾਸਟ ਤੋਂ ਬਿਲੋਂਗ ਕਰਦਾ ਹੋਵੇ ਜੀ। ਅਗਲਾ ਰਿਸ਼ਤਾ ਵੀ ਜੀ ਲੜਕੀ ਦਾ ਹੈ ਜੋ ਕਿ ਫਿਰੋਜ਼ਪੁਰ ਸਿਟੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਆਸਟ੍ਰੇਲੀਆ ਦੇ ਵਿੱਚ ਸਟੱਡੀ ਵੀਜ਼ੇ ਤੇ ਗਈ ਹੋਈ ਹੈ ਜੀ। ਲੜਕੀ ਸੁਨਿਆਰਾ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਛਿਆਨਵੇਂ ਸੰਨ ਦਾ ਹੈ ਜੀ। ਕੱਦ ਪੰਜ ਫੁੱਟ ਛੇ ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜਲੀ ਮਹਿਕਮੇ ਤੋਂ ਰਿਟਾਇਰਡ ਹਨ। ਇਸ ਦੀ ਭੈਣ ਨਹੀਂ ਹੈ ਜੀ। ਇੱਕ ਭਰਾ ਹੈ ਜੀ ਜੋ ਕਿ ਮੈਰਿਡ ਹੈ, ਆਪਣੇ ਪਰਿਵਾਰ ਦੇ ਵਿੱਚ ਬਹੁਤ ਹੀ ਵਧੀਆ ਸੈਟਲ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੀ ਜੋ ਕਿ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੀ। ਲੜਕਾ ਸੋਹਣਾ ਸੁਨੱਖਾ ਤੇ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ। ਇਸ ਰਿਸ਼ਤੇ ਦੀ ਕਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਇਹ ਸਨ ਜੋ ਕਿ ਇਸ ਖਾਸ ਤਿਉਹਾਰ ਦੇ ਮੌਕੇ ਤੇ ਐਨ ਆਰ ਆਈ ਵੀਰ ਤੇ ਭੈਣਾਂ ਦੇ ਰਿਸ਼ਤੇ ਜੀ। ਅਗਰ ਤੁਹਾਨੂੰ ਵੀ ਕੋਈ ਪ੍ਰੋਫਾਈਲ ਚੰਗੀ ਲੱਗਦੀ ਹੈ, ਅਗਰ ਉਸ ਦੀ ਕੋਈ ਪੁੱਛਗਿੱਛ ਕਰਨੀ ਹੈ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ ਤੇ। ਅਗਰ ਤੁਸੀਂ ਵੀ ਕਿਸੇ ਰਿਸ਼ਤੇ ਦੀ ਐਡ ਦੇਣਾ ਚਾਹੁੰਦੇ ਹੋ ਆਪਣੇ ਸੱਜਣ ਮਿੱਤਰ ਜਾਂ ਭੈਣ ਭਰਾ ਦੀ, ਤਾਂ ਸਾਨੂੰ WhatsApp ਤੇ ਬਾਇਓਡਾਟਾ ਸੈਂਡ ਕਰਕੇ ਸਾਡੇ ਨਾਲ ਫੋਨ ਤੇ ਸੰਪਰਕ ਜ਼ਰੂਰ ਕਰੋ ਜੀ। ਅਸੀਂ ਕਿਸੇ ਵੀ ਐਡ ਦੇ ਪੈਸੇ ਨਹੀਂ ਲੈਂਦੇ ਹਾਂ ਜੀ, ਐਡ ਬਿਲਕੁਲ ਫ੍ਰੀ ਕਰਦੇ ਹਾਂ ਜੀ। ਅਗਰ ਤੁਹਾਨੂੰ ਕੋਈ ਵੀ ਪ੍ਰੋਫਾਈਲ ਚੰਗੀ ਲੱਗਦੀ ਹੈ ਤਾਂ ਉਸ ਪ੍ਰੋਫਾਈਲ ਦੀ ਜਾਣਕਾਰੀ ਵੀ ਸਾਡੇ ਤੋਂ ਤੁਸੀਂ ਲੈ ਸਕਦੇ ਹੋ ਫੋਨ ਕਰਕੇ ਜੀ।
ਸਾਡੇ ਚੈਨਲ ਨੂੰ ਤੁਸੀਂ ਅਗਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ, ਔਰ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਨੂੰ ਬਹੁਤ ਜਲਦੀ ਨਵੇਂ ਤੋਂ ਨਵੇਂ ਰਿਸ਼ਤੇ ਮਿਲਦੇ ਰਹਿਣ ਜੀ।